ਸ਼ੁਰੂਆਤ ਕਿਵੇਂ ਹੁੰਦੀ ਹੈ? ਬੰਦਾ ਜਦੋਂ ਨਸ਼ੇ 'ਚ ਪੈਂਦਾ ਵੀ ਕੀ ਉਹ ਸਿੱਧਾ ਹੀ ਚਿੱਟਾ ਲਾਉਣ ਜਾ ਵੜਦਾ ਜਾਂ ਉਹ ਕੋਈ ਹੋਰ ਜਿਵੇਂ ਨਸ਼ਾ ਹੁੰਦਾ?
ਨਹੀਂ ਬਾਈ ਜੀ, ਇਹ ਮਤਲਬ ਕਿ ਨਾ ਸ਼ੁਰੂ ਸ਼ੁਰੂ 'ਚ ਪਹਿਲਾਂ ਮਤਲਬ ਕਿ ਆਪਦੀਆਂ ਆਦਤਾਂ ਖਰਾਬ ਹੁੰਦੀਆਂ ਵੀ ਜਦੋਂ ਸਕੂਲ 'ਚ ਪੜ੍ਹਦੇ ਆ, ਸਕੂਲ 'ਚੋਂ ਭੱਜਣਾ, ਭੱਜ ਕੇ ਜਾ ਕੇ ਨਹਿਰਾਂ ਤੇ ਨਹਾਉਣਾ, ਉੱਥੇ ਸਿਗਰਟਾਂ ਦਾ ਸੇਵਨ ਕਰਨਾ, ਨਿਕੋਟੀਨ ਦਾ ਸੇਵਨ ਕਰਨਾ, ਤੇ ਇਸ ਤਰ੍ਹਾਂ ਹੌਲੀ ਹੌਲੀ ਸ਼ੁਰੂਆਤ ਹੁੰਦੀ ਹੈ।
ਹਾਂਜੀ,
ਜਦੋਂ ਇਹਨਾਂ ਚੀਜ਼ਾਂ ਦੀ ਸ਼ੁਰੂਆਤ ਹੁੰਦੀ ਹੈ, ਫਿਰ ਜਦੋਂ ਇਹਨਾਂ ਚੀਜ਼ਾਂ ਦੀ ਸ਼ੁਰੂਆਤ ਹੁੰਦੀ ਹੈ, ਫਿਰ ਅਸੀਂ ਗਾਂਹ ਵਾਲਿਆਂ ਨੂੰ ਵੇਖਦੇ ਹਾਂ ਵੀ ਫਲਾਨੇ ਬੜੇ ਘੈਂਟ ਆ ਯਾਰ, ਵਧੀਆ ਐ ਰਹਿੰਦੇ ਆ। ਉਹ ਵੇਖੋ ਵੇਖ ਦੇ ਵਿੱਚ ਹੀ ਅਸੀਂ ਇਸ ਬਿਮਾਰੀ ਦੇ ਵਿੱਚ ਜਾ ਵੜਦੇ ਹਾਂ। ਪਹਿਲਾਂ ਮਤਲਬ ਕਿ ਛੋਟੀ ਚੀਜ਼ ਤੋਂ ਸ਼ੁਰੂ ਕਰਦੇ ਹਾਂ ਵੀ ਨਿਕੋਟੀਨ ਤੋਂ ਸ਼ੁਰੂ ਕਰ ਲਿਆ, ਫਿਰ ਮਤਲਬ ਕਿ ਸ਼ਰਾਬ ਤੋਂ ਸ਼ੁਰੂ ਕਰ ਲਿਆ ਵੀ ਘਰੇ ਇਹਨਾਂ ਚੀਜ਼ਾਂ ਦੀ ਆਪਾਂ ਨੂੰ ਬੰਦਿਸ਼ ਨਹੀਂ ਹੁੰਦੀ ਵੀ ਸ਼ਰਾਬ ਤੇ ਚੱਲ ਮੁੰਡਾ ਪੀ ਆਇਆ, ਵੀ ਮੁੰਡਾ ਜਵਾਨ ਹੁੰਦਾ ਜਾਂਦਾ, ਵੀ ਕੋਈ ਗੱਲ ਨਹੀਂ। ਇਹਨਾਂ ਚੀਜ਼ਾਂ ਤੋਂ ਲੱਗਦੇ ਲੱਗਦੇ ਜੀ ਗਾਹਾਂ ਚਿੱਟੇ ਤੇ ਸਮੈਕ, ਜੋ ਜੋ ਵੀ ਨਸ਼ੇ ਆ, ਮਤਲਬ ਕਿ ਮਾਰੂ ਨਸ਼ੇ ਆ, ਉਹਨਾਂ ਦੇ ਉੱਤੇ ਪਹੁੰਚ ਜਾਂਦੇ ਆ ਜੀ।
ਮਤਲਬ ਜੇ ਆਪਾਂ ਵੇਖੀਏ ਤਾਂ ਇਹਦੇ ਵਿੱਚ ਸਰਕਾਰ ਦਾ ਬਹੁਤ ਵੱਡਾ ਦੋਸ਼ ਇੱਕ ਗੱਲੋਂ ਬਣਦਾ ਵੀ ਜਿਹੜਾ ਉਹਨਾਂ ਨੇ ਲੀਗਲ ਕੀਤੇ ਹੋਏ ਆ ਨਸ਼ੇ, ਜਿਵੇਂ ਸਿਗਰਟ ਲੀਗਲ ਕਰੀ ਆ ਤੇ ਸ਼ਰਾਬ ਵੀ ਲੀਗਲ ਕਰੀ ਆ, ਮਤਲਬ ਉਹ ਪਹਿਲਾ ਸਟੈਪ ਬਣਦਾ ਬੰਦੇ ਦਾ ਤਾਂ ਨਸ਼ੇ ਵੱਲ ਤੁਰਨ ਦਾ।
ਜੀ ਜੀ।
ਤੁਹਾਡੇ ਜਿਵੇਂ ਤੁਹਾਡੀ ਗੱਲ ਤੋਂ ਆ ਵੀ ਪਹਿਲਾਂ ਉੱਥੋਂ ਸ਼ੁਰੂ ਹੁੰਦੇ, ਹੌਲੀ ਹੌਲੀ ਵੱਧਦੇ ਆ ਜੀ। ਫਿਰ ਇਸ ਪਾਸੇ ਪਏ ਤਾਂ ਕਿੰਨਾ ਕੁ ਨੁਕਸਾਨ ਹੋਇਆ ਘਰ ਦਾ, ਕਿਵੇਂ ਰਿਹਾ?
ਘਰ ਦਾ ਨੁਕਸਾਨ ਜੀ, ਘਰ ਦਾ ਮਤਲਬ ਕਿ ਇੱਕ ਤਾਂ ਹੁੰਦਾ ਨਾ ਵੀ ਅਗਲਾ ਕਹਿੰਦਾ ਵੀ ਘਰ ਮੂਧਾ ਮਾਰਤਾ, ਵੀ ਇੱਕ ਨਸ਼ੇੜੀ ਘਰ ਖੂਹ 'ਚ ਹੀ ਸੁੱਟ ਦਿੰਦਾ।
ਹੂੰ ਹੂੰ
ਠੀਕ ਹੈ, ਘਰ ਦੇ ਵਿੱਚ ਮਤਲਬ ਕਿ ਜੋ ਚੀਜ਼, ਮਤਲਬ ਕਿ ਜੋ ਨਸ਼ੇ ਲਈ ਪੂਰਤੀ ਕਰਨ ਲਈ ਜੋ ਪੈਸੇ ਦੀ ਹੋਈ, ਘਰੋਂ ਉਹ ਕੋਈ ਚੀਜ਼ ਚੋਰੀ ਚੱਕਣੀ, ਜੋ ਮਤਲਬ ਜੋ ਵੀ ਚੀਜ਼ ਨਸ਼ੇ ਦੀ ਪੂਰਤੀ ਲਈ ਸਾਨੂੰ ਲੋੜ ਲੱਗੀ, ਅਸੀਂ ਉਹੀ ਹੀ ਕੰਮ ਕੀਤਾ।
ਜੀ।
ਕੋਈ ਚੀਜ਼ ਘਰ ਦੇ ਵਿੱਚ ਛੱਡੀ ਨਹੀਂ ਗੀ, ਘਰ ਜਮਾਂ ਮਤਲਬ ਕਿ ਖੂਹ 'ਚ ਸਿੱਟੇ ਆ।
ਜਦੋਂ ਮਤਲਬ ਇਹ ਪੋਜੀਸ਼ਨ ਆਉਂਦੀ ਆ ਜੀ, ਫਿਰ ਆਪਾਂ ਆਮ ਦੇਖਦੇ ਆ ਘਰ ਦੇ ਬੜੀ ਚਿੰਤਾ 'ਚ ਹੁੰਦੇ ਆ, ਤਾਂ ਇੱਕ ਹੱਲ ਹੁੰਦਾ ਵੀ ਆਪਾਂ ਇਹਨੂੰ ਨਸ਼ਾ ਛੁਡਾਉਣ ਵਾਸਤੇ ਕਿਸੇ ਸੈਂਟਰ ਵਗੈਰਾ ਜਮ੍ਹਾਂ ਕਰਾ ਦਈਏ, ਤਾਂ ਉਹਦਾ ਕੀ ਅਸਰ ਪੈਂਦਾ?
ਜੀ
ਮੰਨ ਲਓ ਇੱਕ ਆਪਾਂ ਜਿਵੇਂ ਸਮਝਦੇ ਵੀ ਇੱਕ ਕੋਈ ਵੀ ਭਾਵੇਂ ਨਸ਼ਾ ਕਰਦਾ, ਉਹਦੀ ਡਿਗਨਿਟੀ ਹੁੰਦੀ ਹੈ, ਸੈਲਫ ਰਿਸਪੈਕਟ ਹੁੰਦੀ ਆ, ਤੇ ਉਹਨੂੰ ਜੋ ਸੈਂਟਰ ਭੇਜਿਆ ਜਾਂਦਾ ਤਾਂ ਉਹ ਸੈਂਟਰ ਵਾਲੇ ਆਪਾਂ ਦੇਖਿਆ ਵੀ ਚੱਕ ਹੀ ਲਿਆਂਦੇ ਇੱਕ ਹਿਸਾਬ ਨਾਲ।
ਜੀ।
ਉਹ ਕੀ ਉਹ ਤਰੀਕਾ ਸਹੀ ਹੁੰਦਾ ਵੀ ਕਿਉਂਕਿ ਘਰ ਦੇ ਵੀ ਮਜਬੂਰ ਹੁੰਦੇ, ਉਹਨਾਂ ਤੋਂ ਕੋਈ ਰਾਹ ਲੱਭ ਹੀ ਨਹੀਂ ਰਿਹਾ ਹੁੰਦਾ, ਜਾਂ ਇਹ ਗਲਤ ਤਰੀਕਾ ਹੈ ਵੀ ਇਹਦੇ ਬਾਰੇ ਕਿਵੇਂ ਤੁਸੀਂ?
ਇਹ ਮਤਲਬ ਕਿ ਕੋਈ ਤਰੀਕਾ ਗਲਤ ਨਹੀਂ ਇਹਨੂੰ ਆਪਾਂ ਕਹਿ ਸਕਦੇ।
ਹਾਂਜੀ
ਜਦੋਂ ਮਤਲਬ ਕਿ ਕੋਈ ਵੀ ਆਮ ਇਨਸਾਨ ਲਾ ਲਓ ਵੀ ਜੇ ਆਪਾਂ ਉਹਨੂੰ ਕਹੀਏ ਵੀ ਯਾਰ ਬੰਦਸ਼ ਦੇ ਵਿੱਚ ਰਹਿਣਾ ਤੂੰ, ਸਵੇਰੇ ਉੱਠਣਾ, ਪਾਠ ਕਰਨਾ, ਨਹਾਉਣਾ, ਕਲਾਸ ਲਾਉਣੀ ਹੈ, ਕੋਈ ਵੀ ਮਤਲਬ ਕਿ ਐਟੀਟਿਊਡ ਹੀ ਆਪਦੇ ਇੰਨੇ ਖਰਾਬ ਹੁੰਦੇ ਆ ਕਿ ਅਸੀਂ ਨਾ ਤਾਂ ਸਵੇਰੇ ਉੱਠਦੇ ਆ ਜਦੋਂ ਨਸ਼ੇ ਦੀ ਆਦਤ 'ਚ ਹੁੰਦੇ ਆ, ਨਾ ਹੀ ਅਸੀਂ ਮਤਲਬ ਕਿ ਟਾਈਮ ਨਾਲ ਖਾਣਾ, ਨਾ ਹੀ ਟਾਈਮ ਨਾਲ ਸੌਣਾ, ਆਪਦਾ 10 ਵਜੇ ਉੱਠਣਾ, 11 ਵਜੇ ਉੱਠਣਾ, ਆਪਦੀ ਨਸ਼ੇ ਦੀ ਪੂਰਤੀ ਲਈ ਭੱਜ ਲੈਣਾ।
ਹਾਂਜੀ, ਹਾਂਜੀ।
ਉਹ ਸੈਂਟਰਾਂ ਦੇ ਵਿੱਚ ਇਹੀ ਦਿਖਾਇਆ ਜਾਂਦਾ ਵੀ ਜਿਹੜੀਆਂ ਆਦਤਾਂ ਤੇ ਕੰਮ ਕਰਾਇਆ ਜਾਂਦਾ।
ਆਦਤਾਂ ਸੁਧਾਰੀਆਂ ਜਾਂਦੀਆਂ, ਟਾਈਮ ਨਾਲ ਉੱਠਣਾ, ਟਾਈਮ ਨਾਲ ਪਾਠ ਕਰਨਾ, ਟਾਈਮ ਨਾਲ ਯੋਗਾ ਕਰਨਾ, ਟਾਈਮ ਨਾਲ ਕਲਾਸਾਂ ਲਾਉਣੀਆਂ, ਟਾਈਮ ਨਾਲ ਸੌਣਾ ਜੀ, ਇਹ ਚੀਜ਼ਾਂ ਹੀ ਦਿਖਾਈਆਂ ਜਾਂਦੀਆਂ। ਕੋਈ ਜਿਵੇਂ ਆਪਾਂ ਨੂੰ ਕਹਿੰਦੇ
ਮਤਲਬ ਹੱਲ ਇਹਦਾ ਅਖੀਰ, ਮਤਲਬ ਸੈਂਟਰ ਇੱਕ ਹੱਲ ਤਾਂ ਹੈ ਵੀ ਉੱਥੇ ਉਦੋਂ ਬਗੈਰ, ਬੰਦਿਸ਼ ਤੋਂ ਬਗੈਰ ਬੰਦਾ ਨਹੀਂ ਛੱਡਦਾ। ਜੇ ਆਪਾਂ ਊਂ ਕਹਿ ਦਈਏ ਵੀ ਤੂੰ ਛੱਡ ਲਾ, ਉਹਨੂੰ ਜਿੰਨੀ ਵਾਰੀ ਮਰਜ਼ੀ ਕਹੀ ਜਾਈਏ, ਉਹਦਾ ਅਸਰ ਘੱਟ ਪੈਂਦਾ ਤੁਹਾਡੇ ਹਿਸਾਬ 'ਚ?
ਇਹ ਜੀ ਕੋਈ ਮਤਲਬ ਕਿ 5% ਇਨਸਾਨ ਹੋ ਸਕਦੇ ਆ। ਸਾਡਾ ਪ੍ਰੋਗਰਾਮ ਹੈ ਕਿ ਮੈਂ ਉਹਦਾ ਨਾਂ ਨਹੀਂ ਲੈ ਸਕਦਾ, ਠੀਕ ਹੈ ਜੀ। ਸਾਨੂੰ ਉਹ ਸਾਡੇ ਪ੍ਰੋਗਰਾਮ ਤੇ ਉਹ ਬੰਦਿਸ਼ ਆ ਵੀ ਅਸੀਂ ਟੀਵੀ ਜਾਂ ਟੈਲੀਵਿਜ਼ਨ ਦੇ ਮਾਧਿਅਮ ਤੇ ਨਾਂ ਨਹੀਂ ਲੈ ਸਕਦੇ। ਜਾਂ ਤਾਂ ਮਤਲਬ ਕਿ ਇਨਸਾਨ 5% ਇਨਸਾਨ ਹੈ ਵੀ ਜਿਹੜੇ ਉਹਦੇ ਨਾਲ ਜੁੜ ਕੇ ਤੇ ਉਹ ਕਲੀਨ ਹੋ ਜਾਂਦੇ ਆ, ਉੱਥੋਂ ਛੱਡ ਲੈਂਦੇ ਆ। ਨਹੀਂ ਮਤਲਬ ਕਿ 95% ਇਨਸਾਨ ਆ, ਜਦੋਂ ਤੋੜ ਲੱਗਦੀ ਹੈ ਜੀ, ਉਦੋਂ ਨਾ ਤਾਂ ਸਾਡਾ ਕੋਈ ਮਾਂ ਪਿਓ, ਨਾ ਭੈਣ ਭਰਾ, ਨਾ ਧੀ ਪੁੱਤ, ਸਾਡਾ ਕੋਈ ਨਹੀਂ। ਸਾਨੂੰ ਐ ਹੁੰਦਾ ਵੀ ਆਪਦੀ ਜਾਨ ਸੌਖੀ ਕਰੀਏ, ਜਿਹੜੀ ਜਾਨ ਨਿਕਲ ਰਹੀ ਹੈ ਇਹਨੂੰ ਬਚਾ ਲਈਏ, ਠੀਕ ਹੈ, ਬਾਅਦ ਦੀ ਗੱਲ ਬਾਅਦ ਚ ਵੇਖਾਂਗੇ। ਇਸ ਲਈ ਮਤਲਬ ਕਿ ਜਦੋਂ ਮਤਲਬ ਕਿ ਘਰ ਦੇ ਸੈਂਟਰ ਭੇਜਦੇ ਆ, ਮੈਨੂੰ ਭੇਜਿਆ ਗਿਆ, ਠੀਕ ਹੈ ਜੀ, ਸੈਂਟਰ ਆਪਦੀ ਆਪ ਜਾ ਕੇ ਕੋਈ ਰਾਜੀ ਨਹੀਂ।
ਹਾਂਜੀ।
ਬੰਦਸ਼ ਦੇ ਵਿੱਚ ਕੋਈ ਜਾ ਕੇ ਰਾਜੀ ਨਹੀਂ ਹੁੰਦਾ ਗਾ।
ਹੂੰ ਹੂੰ।
ਪਿੰਜਰਾ ਭਲਾ ਸੋਨੇ ਦਾ ਹੋਵੇ, ਪਿੰਜਰਾ ਪਿੰਜਰਾ ਹੀ ਹੁੰਦਾ, ਕੋਈ ਜਾ ਕੇ ਰਾਜੀ ਨਹੀਂ। ਪਰ ਜਦੋਂ ਮਤਲਬ ਕਿ ਘਰ ਦੇ ਸਾਨੂੰ ਭੇਜ ਦਿੰਦੇ ਆ, ਚੁਕਾ ਦਿੰਦੇ ਆ, ਰਾਤ ਨੂੰ ਚੁਕਾਤਾ ਜਾਂ ਜਦੋਂ ਵੀ ਸੁੱਤੇ ਪਏ ਆ ਚੁਕਾਤਾ, ਉੱਥੇ ਮਤਲਬ ਕਿ ਸਾਨੂੰ ਆਪਦੀਆਂ ਕਮੀਆਂ ਦਾ ਪਤਾ ਲੱਗਦਾ ਹੈ।
ਹਾਂਜੀ।
ਉੱਥੇ ਬੰਦਸ਼ ਦੇ ਵਿੱਚ ਅਸੀਂ ਤੋੜ ਵੀ ਕੱਟਦੇ ਆ, ਦਵਾਈ ਦਿੱਤੀ ਜਾਂਦੀ ਆ, ਕੋਈ ਇਹ ਨਹੀਂ ਵੀ ਦਵਾਈ ਦਿੱਤੀ ਨਹੀਂ, ਮਾੜੀ ਮੋਟੀ ਦਵਾਈ ਸਹਾਰਾ ਦਿੱਤਾ ਜਾਂਦਾ, ਇਹ ਨਹੀਂ ਵੀ ਨਸ਼ੇ ਵਾਲੀ ਦਿੱਤੀ ਹੈ, ਸਹਾਰਾ ਦਿੱਤਾ ਜਾਂਦਾ। ਸਰੀਰ ਸਾਡੇ ਮਤਲਬ ਕਿ ਜੋ ਵੀ ਮਤਲਬ ਕਿ ਇਹ ਇੱਕ ਬੰਦਸ਼ ਨਾਲ ਹੀ ਛੁੱਟਦਾ ਜੋ ਸਾਨੂੰ ਦਿਖਦਾ ਹੈ।
ਹਾਂਜੀ, ਜਿਵੇਂ ਆਪਾਂ ਪਹਿਲਾਂ ਗੱਲਬਾਤ ਕਰਦੇ ਸੀ ਵੀ ਤੁਹਾਨੂੰ ਪਹਿਲਾਂ ਇੱਕ ਵਾਰੀ ਸੈਂਟਰ ਭੇਜਿਆ, ਸੁਣਦੇ ਹਾਂ ਵੀ ਕੁੱਟਮਾਰ ਵੀ ਹੁੰਦੀ ਹੈ, ਵੀ ਉਹਦਾ ਅਸਰ ਕੀ ਪੈਂਦਾ ਜੀ? ਕਈ ਵਾਰ ਬੰਦੇ ਆਪਾਂ ਸੈਂਟਰ ਚੋਂ ਛਡਾ ਕੇ ਲਿਆਉਂਦੇ ਆ, ਜਦੋਂ ਆਉਂਦੇ ਹੀ ਫੇਰ ਉਹ ਘਰੇ ਫੇਰ ਖਰਾਬੀ ਕਰਨ ਲੱਗ ਜਾਂਦੇ ਆ, ਉਹ ਕੀ ਕਾਰਨ ਬਣਦਾ ਜੀ?
ਇਹ ਬਾਈ ਜੀ ਕਾਰਨ ਇਹ ਆ, ਅਮਲੀ ਦੇ ਵਿੱਚ ਕਿਤੇ ਨਾ ਕਿਤੇ ਵੈਲੀ ਵੀ ਹੁੰਦਾ ਵੀ ਖੁੰਦਕ ਹੀ ਹੁੰਦਾ, ਅਮਲੀ ਵੀ ਵੈਲੀ ਹੁੰਦਾ।
ਜੀ। ਹਾਂਜੀ
ਉਹ ਮਤਲਬ ਕਿ ਜੇ ਕਿਸੇ ਨੇ ਮਤਲਬ ਕਿ ਅੰਦਰ ਮਾੜਾ ਮੋਟਾ ਕੋਈ ਸੈਂਟਰਾਂ ਦੇ ਵਿੱਚ, ਕਈ ਸੈਂਟਰਾਂ ਦੇ ਵਿੱਚ ਸੀਗਾ ਵੀ, ਹੁਣ ਤਾਂ ਸਾਰਿਆਂ ਦੇ ਵਿੱਚ ਪਿਆਰ ਨਾਲ ਛਡਾਉਂਦੇ ਆ, ਵਿੱਚ ਸੈਂਟਰਾਂ ਦੇ ਸੀਗਾ ਜਾਂ ਮਤਲਬ ਕਿ ਬਾਹਰਲੀਆਂ ਸਟੇਟਾਂ 'ਚ ਛੱਡ ਦਿੰਦੇ ਸੀਗੇ, ਉੱਥੇ ਕੁੱਟਮਾਰ ਹੋ ਜਾਂਦੀ ਸੀ।
ਹਾਂਜੀ ਹਾਂਜੀ। ਹੂੰ ਹੂੰ
ਜਦੋਂ ਕੁੱਟਮਾਰ ਹੋ ਜਾਂਦੀ ਸੀ, ਉਹ ਖੁੰਦਕੀ ਹੁੰਦਾ ਅਮਲੀ, ਉਹ ਘਰੇ ਆ ਕੇ ਇਹੀ ਗੱਲ ਕਹਿੰਦਾ ਵੀ ਲੈ ਮੇਰੇ ਤੋਂ ਛਡਾ ਲਓ, ਠੀਕ ਹੈ।
ਹੂੰ।
ਉਹ ਆ ਕੇ ਦੁਬਾਰਾ ਫਿਰ ਨਸ਼ਾ ਚੱਕ ਲੈਂਦਾ ਸੀ ਵੀ ਲੈ ਨਾਲੇ ਉਹ ਛਡਾ ਲੈਣ ਨਾਲੇ ਤੁਸੀਂ ਛਡਾ ਲਓ। ਇਹੀ ਕਾਰਨ ਸੀ ਕਿ ਉਹ ਦੁਬਾਰਾ ਫਿਰ ਨਸ਼ਾ ਚੱਕ ਲੈਂਦਾ ਸੀ। ਜੇ ਮਤਲਬ ਕਿ ਕਿਸੇ ਵੀ ਸੰਸਥਾ ਦੇ ਵਿੱਚ ਪਿਆਰ ਨਾਲ ਛਡਾਇਆ ਜਾਂਦਾ, ਅਮਲੀ ਇੱਕ ਪਿਆਰ ਨਾਲ ਲੋਟ ਆਊਗਾ ਜੀ। ਉਹ ਮਤਲਬ ਕਿ
ਮਤਲਬ ਜੇ ਆਪਾਂ ਉਹਨੂੰ ਨਾਲ ਉਹਦਾ ਮਨ ਵੀ ਬਦਲਣਾ ਪਊਗਾ। ਜੇ ਆਪਾਂ ਇਕੱਲਾ ਵੀ ਧੱਕਾ ਕਰੀਏ ਵੀ ਤੈਨੂੰ ਛੁਡਾ ਦੇਣਾ ਹੈ, ਤਾਂ ਉਹ ਫਿਰ ਆ ਕੇ ਉਨੀ ਖੁੰਦਕ ਦੁਬਾਰਾ ਫਿਰ ਘਰ ਤੇ ਵੀ ਕੱਢਦੇ ਆ ਉੱਥੋਂ।
ਜੀ
ਮਤਲਬ ਇਹੀ ਹੈਗਾ ਨਾ ਜੀ, ਫਿਰ ਉਹ ਸ਼ੁਰੂ ਹੋ ਜਾਂਦੀ ਹੈ।
ਜੀ, ਜੇ ਮਤਲਬ ਕਿ ਕਿਸੇ ਵੀ ਸੰਸਥਾ ਦੇ ਵਿੱਚ ਕੁੱਟਮਾਰ ਹੁੰਦੀ ਆ ਤਾਂ ਉਹ ਖੁੰਦਕ ਦਾ ਭਰਿਆ ਹੀ ਆਊਗਾ, ਠੀਕ ਹੈ।
ਹੂੰ ਹੂੰ।
ਇਹ ਪਿਆਰ ਨਾਲ ਹੀ ਲੋਟ ਆਉਣਗੇ।
ਜਿਵੇਂ ਆਮ ਆਪਾਂ ਗੱਲ ਕਰਦੇ ਹਾਂ, ਜਿਹੜਾ ਬੰਦਾ ਜੇਲ੍ਹਾਂ 'ਚ ਚਲਾ ਜਾਂਦਾ, ਕਈ ਵੇਚਣ ਲੱਗ ਜਾਂਦੇ, ਵੇਚਣ ਲੱਗ ਜਾਂਦੇ ਨੂੰ ਆਪਣਾ ਜੇਲ੍ਹ ਹੋ ਗਈ। ਛੋਟੇ ਪੱਧਰ ਵਾਲੇ ਜਿਹੜੇ ਆਪਾਂ ਗੱਲ ਕਰਦੇ ਹਾਂ, ਕੋਈ ਆਪਦੇ ਪੂਰਾ ਕਰਨ ਨੂੰ ਵੇਚਦਾ ਮਾਲ, ਉਹ ਜੇਲ੍ਹ 'ਚ ਫਿਰ ਜਦੋਂ ਜੇਲ੍ਹ 'ਚ ਵੀ ਉਹ ਨਸ਼ੇ ਦਾ ਹੱਲ ਤਾਂ ਕੋਈ ਨਿਕਲਦਾ ਨਹੀਂ, ਤਾਂ ਉਹ ਕਿਵੇਂ ਦਾ ਅਸਰ ਪੈਂਦਾ ਉੱਥੇ ਜਿਹੜੇ ਜੇਲ੍ਹਾਂ 'ਚ ਹੁੰਦੇ ਆ ਜਾਂ ਨਸ਼ੇ 'ਚ ਬੜੇ ਆ? ਜਿਵੇਂ ਆਪਾਂ ਕਿ ਕੋਈ ਲੁਕੀ ਛਿਪੀ ਤਾਂ ਗੱਲ ਨਹੀਂ ਵੀ ਜੇਲ੍ਹਾਂ 'ਚ ਵੀ ਨਸ਼ਾ ਮਿਲੀ ਜਾਂਦਾ, ਸਰਿੰਜਾਂ ਵੀ ਸ਼ੇਅਰ ਸੁਣਦੇ ਵੀ ਕਰ ਲੈਂਦੇ ਆ। ਕੀ ਹੁੰਦਾ ਉਦੋਂ? ਜਿਵੇਂ ਬਿਮਾਰੀਆਂ ਆਪਾਂ ਨੇ ਹੈਪੇਟਾਈਟਸ ਸੀ, ਉਹਦੇ ਨਾਲ ਟੀਕੇ ਨਾਲ ਇੱਕ ਦੂਜੇ 'ਚ ਹੋ ਜਾਂਦਾ, HIV ਦਾ ਵੀ ਹੋ ਜਾਂਦਾ। ਕੀ ਉਦੋਂ ਨਸ਼ੇ ਵਾਲੇ ਨੂੰ ਪਤਾ ਨਹੀਂ ਹੁੰਦਾ ਵੀ ਭਾਈ ਮੈਨੂੰ ਇਹ ਹੋ ਜਾਣਾ ਜੇ ਮੈਂ ਸਿਰਿੰਜ ਸ਼ੇਅਰ ਕਰ ਲਈ?
ਇਹ ਬਾਈ ਜੀ, ਇਹ ਜਿਹੜੀ ਤੋੜ ਆ ਨਾ, ਸਰੀਰ ਦੀ ਤੋੜ ਆ, ਜਦੋਂ ਤੋੜ ਲੱਗਦੀ ਆ ਉਦੋਂ ਇਹ ਨਹੀਂ ਹੁੰਦਾ ਵੀ ਮੈਨੂੰ ਕੱਲ ਨੂੰ ਮੌਤ ਆ ਜਾਊਗੀ। ਉਹ ਉਸ ਟਾਈਮ ਤੇ ਉਸ ਮੌਤ ਤੋਂ ਬਚਦਾ ਵੀ ਜਿਹੜੀ ਹੁਣ ਤੋੜ ਲੱਗੀ ਹੋਈ ਆ। ਭਲਾ ਜੀ ਉਹਨੂੰ ਪਤਾ ਵੀ ਇਹ ਮੈਂ ਸੂਈ ਸਿਰੰਜ ਕਿਸੇ ਦੀ ਵਰਤੂੰਗਾ ਤਾਂ ਮੈਨੂੰ ਕੋਈ ਵੀ ਕਿਸੇ ਇਹਨੂੰ ਕਾਲਾ ਪੀਲੀਆ ਵੀ ਹੋ ਸਕਦਾ, ਇਹਨੂੰ HIV ਹੋ ਸਕਦੀ ਆ। ਉਹ ਉਸ ਵੇਲੇ ਦੀ ਆਪ ਦੀ ਜਾਨ ਸੌਖੀ ਕਰਨਾ ਮਾਰਾ ਵੀ ਉਹ ਚੀਜ਼ ਵਰਤ ਲੈਂਦਾ। ਇਹ ਚੀਜ਼ ਜ਼ਿਆਦਾ ਸ਼ੇਅਰ ਹੋਣ ਕਾਰਨ ਅੱਗੇ ਤਾਂ ਆਪਾਂ ਕਹਿੰਦੇ ਸੀ ਵੀ ਕੈਂਸਰ ਹੋ ਗਿਆ ਜੀ, ਆਪਣੇ ਪਾਣੀਆਂ ਨਾਲ ਕੈਂਸਰ ਹੋ ਗਿਆ, ਆਪਾਂ ਬੀਕਾਨੇਰ ਨੂੰ ਤੋਰ ਦਿੰਦੇ ਸੀ ਟ੍ਰੇਨ ਭਰ ਕੇ, ਠੀਕ ਹੈ ਜੀ। ਹੁਣ ਇਹ ਦੱਸੋ ਵੀ HIV ਇੰਨੀ ਕੁ ਜ਼ਿਆਦਾ ਵੱਧ ਚੁੱਕੀ ਹੈ ਇਸ ਸੂਈ ਸਿਰੰਜ ਨਾਲ, ਇਹਨਾਂ ਨੂੰ ਕਿੱਥੇ ਤੋਰੋਗੇ ਬਾਈ ਜੀ? ਨਾ ਤਾਂ ਤੁਸੀਂ ਧੀ ਵਿਆਹੁਣ ਜੋਗਰੇ, ਨਾ ਤੁਸੀਂ ਪੁੱਤ ਵਿਆਹੁਣ ਜੋਗਰੇ ਰਹਿ ਜਾਓਗੇ, ਠੀਕ ਹੈ। ਇਹ ਕਮਾਈਆਂ ਜੋ ਮਤਲਬ ਕਰੀ ਜਾਂਦੇ ਆ, ਇਹ ਕਾਸੇ ਕੰਮ ਨਹੀਂ ਆਉਂਦੇ ਜੇ ਆਪਾਂ ਇਸ ਚੀਜ਼ ਨੂੰ ਠੱਲ ਨਾ ਪਾਈ ਤਾਂ।
ਦੇਖੋ, ਆਮ ਤਾਂ ਜਿਹੜੇ ਸਮੇਂ ਤੇ HIV ਦਾ ਇਹ ਸੀਗਾ ਵੀ ਇੱਕ ਦੂਰ ਹੋ ਗਿਆ, ਤਕਰੀਬਨ ਆਮ ਬੰਦੇ ਦੇ ਮਨ 'ਚ ਜਿਹੜਾ ਹੁੰਦਾ ਉਹ ਧਿਆਨ ਰੱਖਦਾ ਵੀ ਇੱਕ ਦੂਰ ਹੋ ਗਿਆ, ਪਰ ਜਦੋਂ ਤੁਹਾਡੀ ਗੱਲ ਤੋਂ ਲੱਗ ਰਿਹਾ ਤਾਂ ਇਹ ਬਿਮਾਰੀ ਇਹ ਬਿਮਾਰੀ ਪੰਜਾਬ ਮੂਹਰੇ ਖੜੀ ਆ ਅਜੇ ਆਪਣੇ, ਮਤਲਬ ਜਿਹਦੇ ਵੱਲ ਧਿਆਨ ਦੇਣਾ ਸਰਕਾਰਾਂ ਦਾ ਵੀ ਉਸ ਤਰੀਕੇ ਨਾਲ ਹੋ ਗਿਆ ਵੀ ਇਹਨੂੰ ਭਾਈ ਵਾਸਤੇ ਬੜੀ ਭਿਆਨਕ ਬਿਮਾਰੀ ਹੈ।
ਸਰਕਾਰਾਂ ਦੇ ਉੱਤੇ ਹੀ ਟੈਸਟ ਕਰ ਰਹੇ ਆ, ਦਵਾਈ ਦੇ ਰਹੀਆਂ, ਪਰ ਉਹ ਦਵਾਈ ਦੇ ਰਹੀਆਂ ਜੀ ਜਿਹੜੇ ਮਤਲਬ ਜਾ ਕੇ ਉੱਥੇ ਟੈਸਟ ਕਰਾਉਂਦੇ ਆ, ਉਹ ਇਹ ਬਿਮਾਰੀ ਨਾਲ ਪੀੜਤ ਹੋ ਗਏ, ਉਹਨਾਂ ਦਾ ਜਿਹੜੇ ਮਤਲਬ ਕਿ ਦਿਨੋਂ ਦਿਨ ਵੱਧ ਰਹੀ ਆ, ਕੋਈ ਟੈਸਟ ਵੀ ਨਹੀਂ ਕਰਾ ਰਹੇ।
ਮਤਲਬ ਇਹ ਤੇ ਡਾਟਾ ਸ਼ੇਅਰ ਹੋਣਾ ਚਾਹੀਦਾ ਤੇ ਗੱਲ ਹੋਣੀ ਚਾਹੀਦੀ ਹੈ ਵੀ ਭਾਈ HIV ਦੀ ਪੋਜੀਸ਼ਨ ਕੀ ਆ ਪੰਜਾਬ ਦੇ ਨਸ਼ੇੜੀਆਂ ਦੇ ਵਿੱਚ, ਹੈਪੇਟਾਈਟਸ ਸੀ ਤਾਂ ਵਧਾਉਂਦੀ ਆ। ਇਹ ਜਿਵੇਂ HIV ਥੋੜਾ ਟੈਬੂ ਹੋ ਜਾਂਦਾ ਬੰਦੇ ਤੇ ਗੱਲ ਹੀ ਨਹੀਂ ਨਿਕਲਣੀ ਚਾਹੀਦੀ ਹੈ ਜੀ ਤਾਂ।
ਇਹ ਤਾਂ 100% ਨਿਕਲਣੀ ਚਾਹੀਦੀ ਹੈ ਜੀ। ਇਹ ਤਾਂ ਆਉਣ ਵਾਲੇ ਭਵਿੱਖ ਸਮਾਂ ਦੇ ਵਿੱਚ, ਠੀਕ ਹੈ, ਇਹ ਬਹੁਤ ਵੱਡੀ ਭਿਆਨਕ ਬਿਮਾਰੀ ਨਿਕਲ ਕੇ ਸਾਹਮਣੇ ਆਊਗੀ HIV ਵਾਲੀ, ਠੀਕ ਆ। ਤੇ ਇਹ
ਅਗਲਾ ਇਹ ਹੈ ਕਿ ਜਦੋਂ ਤੁਸੀਂ ਨਿਕਲੇ ਵਿੱਚੋਂ ਫਿਰ ਬੰਦਾ ਨਿਕਲ ਸਕਦਾ ਹੈ, ਮੈਨੂੰ ਡਰ ਹੁੰਦਾ ਵੀ ਨਿਕਲਣ ਤੋਂ ਬਾਅਦ ਕਿਵੇਂ ਉਹ ਮਹਿਸੂਸ ਕਰਦੇ ਨੇ ਕਿ ਇਹ ਸਾਰਾ ਨਸ਼ਾ ਛੱਡਿਆ ਹੈ। ਨਿਕਲ ਸਕਦਾ ਬੰਦਾ, ਜਿਹੜਾ ਕਹਿੰਦੇ ਵੀ ਮੈਂ ਅੱਗੇ ਗੱਲ ਸੁਣਦੇ ਸੈਂਟਰ ਜਮ੍ਹਾਂ ਕਰਾਦਾ ਜੀ, ਫਿਰ ਲੱਗ ਗਿਆ, ਨਿਕਲ ਸਕਦਾ।
ਬਾਈ ਜੀ ਜਮਾਂ ਨਿਕਲ ਸਕਦਾ। ਇਹ ਪ੍ਰੋਗਰਾਮ ਦਾ ਦੇਖਣਾ ਪੈਂਦਾ। ਸਾਡੇ ਪ੍ਰੋਗਰਾਮ ਦੇ ਸੈਲੀਬ੍ਰੇਸ਼ਨ ਦੇ ਅੰਦਰ ਕੇ ਇਕੱਠੇ ਹੋ ਜਾਂਦੇ। ਠੀਕ ਹੈ, ਸੀਨੀਅਰ ਮੈਂਬਰ ਰਹਿੰਦਾ ਜਿਹਨਾਂ ਨੂੰ 25 25 30 30 ਸਾਲ ਤੋਂ ਉਹਨਾਂ ਨੂੰ ਨਸ਼ਾ ਹੁੰਦਾ ਗਿਆ, ਉਹ ਵੀ ਨਸ਼ੇ ਦੀ ਦਲਦਲ ਚੋਂ ਨਿਕਲ ਕੇ ਗਏ। ਇਹ ਛੱਡਿਆ ਜਾ ਸਕਦਾ, ਠੀਕ ਹੈ, ਪਰ ਇਹ ਮਤਲਬ ਕਿ ਜੁੜ ਕੇ ਰਹਿਣਾ ਪਊਗਾ।
ਹਾਂ, ਲਗਾਤਾਰ ਬੰਦੇ ਦੀ ਕੰਪਨੀ ਕਰਨੀ ਪਊ, ਇਹਨੂੰ ਛੱਡ ਕੇ ਆਏਗਾ ਤਾਂ ਫਿਰ ਨਹੀਂ ਕਰ ਸਕਦਾ।
ਇਹ ਥਾਟ ਤੇ ਵੀ ਐਕਸ਼ਨ ਕਰਨਾ ਕਿ ਨਹੀਂ ਕਰਨਾ, ਇਹ ਸਾਰਾ ਪ੍ਰੋਗਰਾਮ ਇਸ ਤਰ੍ਹਾਂ ਦਾ। ਕੋਈ ਵੀ ਹੈ, ਕੋਈ ਇੱਕ ਅਸੀਂ ਕਿਉਂ ਕੋਈ ਸਾਨੂੰ ਕੋਈ ਅਸੀਂ ਪੜ੍ਹਾਈ 'ਚ ਹੁਸ਼ਿਆਰ ਸੀਗੇ, ਲਿਖਣ 'ਚ ਹੁਸ਼ਿਆਰ ਸੀਗੇ, ਸਾਨੂੰ ਕੋਈ ਕਾਲਜ ਨਹੀਂ ਸੀਗਾ ਵੀ ਅਸੀਂ ਕਾਲਜ ਭਰਤੀ ਹੋ ਜਾਈਏ, ਸਾਡੇ ਕੋਲ ਸਾਰਾ ਸਿਸਟਮ ਹੀ ਲੱਗ ਜਾਂਦਾ ਸੀ, ਫੌਜ ਦੀ ਭਰਤੀ ਲਈ ਜਾਂਦਾ ਬੈਨ ਲੱਗੇ ਹੋਏ ਆ, ਪੰਜਾਬ ਪੁਲਿਸ ਤੋਂ ਭਰਤੀ ਹੋ ਗਏ। ਸਾਨੂੰ ਕੋਈ ਨਿਸ਼ਾਨਾ ਹੀ ਨਹੀਂ ਮਿਲਿਆ। ਅਸੀਂ ਪ੍ਰੋਗਰਾਮ ਇਸ ਤਰ੍ਹਾਂ ਹੈ, ਇਹ ਕਿਸੇ ਵੀ ਨਸ਼ੇ ਦੀ ਦਲਦਲ ਤੋਂ ਬੰਦਾ ਬਾਹਰ ਹੁੰਦਾ, ਉਹਨੂੰ ਕਿਸੇ ਤੋਂ ਉਹ ਸਾਰੀ ਉਮਰ ਛੱਡ ਸਕਦਾ ਹੈ।
ਜਿਹੜਾ ਛੱਡ ਕੇ ਆਉਂਦਾ, ਉਹ ਗੁਰਬਾਣੀ ਨਾਲ ਆਇਆ ਬਾਹਰ ਜੁੜਿਆ ਹੋਇਆ, ਉਹਨਾਂ ਬਿਲਕੁਲ ਵੀ
ਉਹ ਤੁਸੀਂ
ਇਹ ਉਹਨਾਂ ਚੀਜ਼ਾਂ ਨੂੰ ਦੂਸਰਾ
ਹੁਣ ਇਹ ਵੱਡੀ ਗੱਲ ਵੀ ਮੈਨੂੰ ਲੱਗਦਾ ਵੀ
ਗੁਰਵਿੰਦਰ ਸਿੰਘ ਨੇ ਦੱਸਿਆ ਵੀ ਬਹੁਤ
ਛੱਡੋ।
ਆਪਾਂ ਨੇ ਨਸ਼ਾ ਸਭ ਨੂੰ ਆਪਾਂ ਜਿਹੜੇ ਆਪਣੇ ਬੱਚਿਆਂ ਨੂੰ ਆਪਾਂ ਕਹਿੰਦੇ ਨੇ ਨਸ਼ਾ।